ਉਹ ਲੁੱਕ ਵਾਈਜ਼ ਵੀ
ਜਵਾਨ ਨੇ, ਉਹਨਾਂ ਦੀ ਹੁਣ ਟ੍ਰਾਂਸਫਰ ਹੋ ਗਈ ਹੈ। ਉਹਨਾਂ ਨੂੰ ਨੋਟ ਕਰਵਾਓ ਕਿ ਮੰਡੇ ਮਾਰਨਿੰਗ ਸਾਰੇ ਜਵਾਨ ਟ੍ਰੈਫਿਕ ਯੂਨੀਫਾਰਮ 'ਚ ਰਿਪੋਰਟ ਕਰਨਗੇ, ਵਾਈਟ ਸ਼ਰਟ, ਨੀਲੀ ਪੈਂਟ, ਨੀਲੀ ਪੱਗ।
ਦੋ ਬੈਰੀਕੇਡ ਚਾਹੀਦੇ ਆ, ਉਹ ਸੱਜੇ ਮੋੜੋ ਇੱਥੇ ਲਗਾਇਆ ਕਿੱਦਾਂ ਅੰਦਰ ਆਓ, ਠੀਕ ਹੈ।
ਉਹਨਾਂ ਦੀ ਗੱਲ ਡੀਵੀਆ ਚੁਕਾ ਦਿਆਂਗੇ ਆਪਾਂ ਸਾਰਾ ਕੁਝ ਜੋ ਕਿਹਾ। ਇੱਥੇ ਰੇਹੜੀਆਂ ਲੱਗ ਜਾਣਗੀਆਂ ਬੈਲਟ ਬੜੇ ਤੁਸੀਂ ਤੁਸੀਂ ਜਾਂਦੇ ਨਾ ਬਦਾਂਤਾ ਦਿੱਲੀ, ਉਹਦੇ ਸਾਹਮਣੇ ਇਦਾਂ ਦਾ ਹੀ ਪਾਰਕਿੰਗ ਲੋਟ ਆ ਔਰ ਇਦਾਂ ਹੀ ਉਹਨਾਂ ਨੇ ਰੇਹੜੀਆਂ ਲਵਾਈਆਂ ਹੋਈਆਂ।
ਨਹੀਂ, ਬੈਸਟ ਹੈ। ਨਾਲੇ ਵੈਸੇ ਵੀ ਆ ਤੁਹਾਡੇ ਜਿੰਨੇ ਆਈਲੈਟਸ ਨੇ, ਤੇ ਸਾਰਾ ਇੱਥੇ ਹੈ ਜੁਗਾੜ, ਸਾਰਾ ਵਧੀਆ ਹੈ।
ਹਾਂ ਹਾਂ, ਫੂਡ ਪੁਆਇੰਟ ਸਾਰਾ ਇੱਥੇ ਬਣ
ਇਹਨਾਂ ਕਸਟਮਰ ਵੀ ਸਾਰਾ ਸਰ ਇੱਧਰ ਲਾਈ ਆ ਤੇ ਕੋਈ ਦਿੱਕਤ ਇਹਨਾਂ ਨੂੰ ਆਉਣੀ ਨਹੀਂ ਹੈਗੀ।
ਇੱਕੋ ਕਲਰ ਦੀ ਛਤਰੀ ਦਾ ਸੋਹਣੀ ਲੱਗੇ।
ਜਿੱਦਾਂ ਉਹਨੇ ਢਾਬਾ ਜਿਹਾ ਬਣਾਇਆ ਹੋਇਆ ਪੱਕਾ ਹੀ,
ਉਹ ਢਾਬਾ ਢਾ ਦੇ, ਉਹ ਢਾ ਦੇ,
ਢਾਹ ਹੀ ਜਾਣਾ ਜੀ, ਢਾਹ ਹੀ ਜਾਣਾ ਜੀ ਕੱਲ
ਉਹ ਨਹੀਂ ਕੰਮ ਕਰਨਾ।
ਉਹਨੂੰ ਢਾ ਦੇ ਢਾਬੇ ਨੂੰ, ਛੱਤ ਨਹੀਂ ਕੋਈ ਦੀ ਪੈਣ ਦੇਣੀ।
ਉਹਨੂੰ, ਢਾਹ ਦਿੰਦੇ ਕੱਲ। ਜੀ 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 ਡੈਫੀਨਿਟਲੀ।
ਇਹ ਪੈਣ ਲਈ ਨਾ
ਰਾਈਟ, ਉਹ ਬੰਦੇ ਨੂੰ ਡਰ ਪੈ ਜਾਂਦਾ।
ਹਾਂ,
ਓਕੇ, ਦੋ ਚਾਰ ਦੂਰ ਨਾਲ ਧੱਕਾ ਰਹੂਗਾ, ਪਰ ਸਾਲੇ ਅੱਗੇ ਤੋਂ ਫਿਰ ਕੋਈ
ਉਹ ਸਾਰ ਅਸੀਂ ਤੇ ਬੜਾ ਧੱਕਾ ਕਰਦੇ ਆ ਭੈਣ।
ਨਹੀਂ, ਉਹ ਆਪਾਂ ਹੌਲੀ ਹੌਲੀ ਕਰਦੇ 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 ਇੱਕ ਨੂੰ ਨਹੀਂ ਰੋਕਦੇ, ਦੂਜਾ ਨਾਲ ਪਾਉਂਦਾ, ਦੂਜਾ ਪਾ ਲੈਂਦਾ।
ਉਹ ਤਾਂ ਕੋਈ ਫਰਕ ਨਹੀਂ।
ਜਦੋਂ।
ਹਾਂ ਸਰ, ਅੱਜ ਨਗਰ ਨਿਗਮ ਤੇ ਟ੍ਰੈਫਿਕ ਪੁਲਿਸ ਵੱਲੋਂ ਅੱਜ ਜਲੰਧਰ ਦਾ ਦੌਰਾ ਕੀਤਾ ਗਿਆ। ਕਿੱਥੇ ਕਿੱਥੇ ਕਿਹੜੀਆਂ ਰੇਹੜੀਆਂ ਸੇਫ ਆ, ਉਹ ਲੱਗ ਸਕਣ?
ਪਿਛਲੇ ਦਿਨੀ ਮਾਨਯੋਗ ਪੁਲਿਸ ਕਮਿਸ਼ਨਰ ਤੇ ਮਾਨਯੋਗ ਕਮਿਸ਼ਨਰ ਨਗਰ ਨਿਗਮ ਜੀ ਦੀਆਂ ਹਦਾਇਤਾਂ ਅਨੁਸਾਰ ਟ੍ਰੈਫਿਕ ਵਿੰਗ ਵੱਲੋਂ ਐਸਪੀ ਚਾਹਲ ਸਾਹਿਬ ਤੇ ਤਹਿਬਜ਼ਾਰੀ ਟੀਮ ਵੱਲੋਂ ਰਲ ਕੇ ਜਿਹੜਾ ਉਹ ਸ਼ਹਿਰ ਦੇ ਵਿੱਚ ਜਿੰਨੀਆਂ ਵੀ ਸੜਕਾਂ ਚੋਕ ਹੋ ਰਹੀਆਂ, ਉਹਨਾਂ ਤੋਂ ਲੋਕਾਂ ਨੂੰ ਜਾਮ ਤੋਂ ਨਿਜਾਤ ਪਾਉਣ ਲਈ ਉੱਥੋਂ ਰੇਹੜੀਆਂ ਫੜੀਆਂ ਹਟਾ ਕੇ ਕੁਝ ਐਸੀ ਜਗ੍ਹਾ 'ਤੇ ਸ਼ਿਫਟ ਕੀਤੀਆਂ ਜਾ ਰਹੀਆਂ ਜਿੱਥੇ ਕੋਈ ਟ੍ਰੈਫਿਕ ਦੇ ਵਿੱਚ ਹਿੰਡਰੈਂਸ ਨਾ ਆਵੇ ਔਰ ਟ੍ਰੈਫਿਕ ਵੀ ਸਮੂਥਲੀ ਚੱਲੇ ਔਰ ਉਹਨਾਂ ਨੂੰ ਵੀ, ਰੇਹੜੀਆਂ ਫੜੀਆਂ ਵਾਲਿਆਂ ਨੂੰ ਵੀ ਰੁਜ਼ਗਾਰ ਵਿੱਚ ਕੋਈ ਦਿੱਕਤ ਨਾ ਆਵੇ। ਉਹਦੇ ਵਾਸਤੇ ਰਲ ਕੇ ਕੰਮ ਕੀਤਾ ਜਾ ਰਿਹਾ ਹੈ। ਜਗ੍ਹਾ ਆਇਡੈਂਟੀਫਾਈ ਕੀਤੀਆਂ ਜਾ ਰਹੀਆਂ ਔਰ ਉਹਨਾਂ ਜਗ੍ਹਾ 'ਤੇ ਤੁਰੰਤ ਕੰਮ ਕਰ ਦਿੱਤਾ ਜਾਏਗਾ।
ਮਨਦੀਪ ਜੀ, ਦੇਖਿਆ ਜਾਂਦਾ ਇੱਕ ਬੰਦੇ ਦੀਆਂ ਦਸ ਦਸ ਰੇਹੜੀਆਂ ਜਾਂ ਦਸ ਦਸ ਫੜੀਆਂ ਹੁੰਦੀਆਂ, ਕਿਆ ਉਹਨਾਂ ਦੀਆਂ ਦਸੋਂ ਹੀ ਲੱਗਣਗੀਆਂ ਜਾਂ ਉਹਨਾਂ ਦੀਆਂ ਇੱਕ ਇੱਕ ਲੱਗਣਗੀਆਂ, ਬਾਕੀਆਂ ਨੂੰ ਵੀ ਜੋ ਜਗ੍ਹਾ ਦਿੱਤੀ ਜਾਏਗੀ?
ਨਹੀਂ, ਸਾਰਿਆਂ ਨੂੰ ਬਰਾਬਰ ਜਗ੍ਹਾ ਦਿੱਤੀ ਜਾਏਗੀ, ਕਿਸੇ ਇੱਕ ਬੰਦੇ ਦੀ ਮੋਨੋਪੋਲੀ ਨਹੀਂ ਕੀਤੀ ਜਾਏਗੀ।
ਜੀ
ਜਗ੍ਹਾ ਮਿਲੇਗੀ ਤਾਂ ਸਾਰਿਆਂ ਦੀ ਮਿਲੇਗੀ। ਬਕਾਇਦਾ ਤੌਰ 'ਤੇ ਅਸੀਂ ਆਇਡੈਂਟੀ ਕਾਰਡ ਇਸ਼ੂ ਕੀਤੀ ਹੋਇਆ ਸਟਰੀਟ ਵੈਂਡਿੰਗ ਐਕਟ ਦੇ ਵਿੱਚ। ਕੋਸ਼ਿਸ਼ ਕਰਾਂਗੇ ਜੇ ਕੋਈ ਪੁਰਾਣੇ ਵੈਂਡਰ ਨੇ, ਉਹਨਾਂ ਦੇ ਆਇਡੈਂਟੀ ਕਾਰਡ ਦੇਖ ਕੇ ਉਹਨਾਂ ਨੂੰ ਸ਼ਿਫਟ ਕੀਤਾ ਜਾਵੇ। ਅਗਰ ਕੋਈ ਨਹੀਂ ਹੈ ਤੇ ਇਸ ਗੱਲ ਦਾ ਬਿਲਕੁਲ ਧਿਆਨ ਰੱਖਿਆ ਜਾਊਗਾ ਕਿ ਇੱਕੋ ਹੀ ਬੰਦੇ ਨੂੰ ਸਾਰੀ ਜਗ੍ਹਾ ਨਾ ਮਿਲੇ।
ਹੁਣ ਦੇਖਿਆ ਜਾਂਦਾ ਹੈ ਕਿੱਦਾਂ ਹੁਣ ਇੱਕ ਮਾਰਕੀਟ 'ਚ ਫੂਡ ਦੀ ਹੋਏਗੀ, ਦੂਜੇ ਮਾਰਕੀਟ 'ਚ ਕੱਪੜੇ ਦੀ, ਇੱਦਾਂ ਦਾ ਹੁਣ ਦੇਖਣ ਨੂੰ ਮਿਲੇਗਾ?
ਨਹੀਂ, ਇੱਦਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਡਿਸਿਪਲਿਨਡ ਕੰਮ ਹੋਵੇ। ਉਹਦੇ ਵਾਸਤੇ ਸਾਡੇ ਕੋਲ ਕੀ ਕਿੰਨੀ ਜਗ੍ਹਾ ਮਿਲਦੀ ਹੈ, ਕੀ ਪ੍ਰਾਵਧਾਨ ਹੈਗਾ, ਉਹਦੇ ਮੁਤਾਬਕ ਅਸੀਂ ਕੰਮ ਕਰ ਰਹੇ ਹਾਂ।
ਕਾਰਵਾਈਆਂ ਤਾਂ ਤੁਹਾਡੇ ਵੱਲੋਂ ਜ਼ਰੂਰ ਕੀਤੀਆਂ ਜਾ ਰਹੀਆਂ, ਦੁਕਾਨਦਾਰਾਂ ਦੇ ਜੋ ਹੈ ਦੁਕਾਨਦਾਰ ਬਾਹਰ ਆਪਣੇ ਦੋ ਦੋ ਤਿੰਨ ਤਿੰਨ ਫੁੱਟ ਕਿਹੜਾ ਮਾਲ ਲਗਾਇਆ ਜਾਂਦਾ, ਤੁਹਾਡੇ ਵੱਲੋਂ ਜਦੋਂ ਕਾਰਵਾਈ ਹੁੰਦੀ ਹੈ ਉਦੋਂ ਸਮਾਨ ਚੱਕਿਆ ਜਾਂਦਾ, ਉਸ ਤੋਂ ਬਾਅਦ ਫਿਰ ਇੱਦਾਂ ਹੀ ਹੋ ਜਾਂਦਾ।
ਜੀ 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 ਜੀ
ਕਿਆ ਉਹਨਾਂ ਤੇ ਹੁਣ ਕਾਨੂੰਨੀ ਕਾਰਵਾਈਆਂ ਹੋਣਗੀਆਂ?
ਬਿਲਕੁਲ ਹੋਣਗੀਆਂ। ਉਹ ਸਾਰੇ ਮੈਟਰ ਜਿਹੜੇ ਆ ਉਹ ਸਾਡੇ ਆਫੀਸਰਸ ਦੇ ਸਾਹਿਬਾਨ ਦੇ ਧਿਆਨ ਵਿੱਚ ਲਿਆ ਦਿੱਤੇ ਆ, ਉਹਨਾਂ ਦੇ ਧਿਆਨ 'ਚ ਨੇ। ਜਿੱਦਾਂ ਹੀ ਉਹਨਾਂ ਵੱਲੋਂ ਹਦਾਇਤਾਂ ਜਾਰੀ ਹੋਣਗੀਆਂ, ਉਹਨਾਂ ਉੱਤੇ ਵੀ ਜਿਹੜੀ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਅੱਜ ਸਰ, ਅੱਜ ਤਹਿ ਬਜ਼ਾਰੀ ਤੇ ਟ੍ਰੈਫਿਕ ਪੁਲਿਸ ਦੇ ਅੱਜ ਪੂਰੇ ਜਲੰਧਰ ਦਾ ਦੌਰਾ ਕੀਤਾ ਗਿਆ, ਅਲੱਗ-ਅਲੱਗ ਚੌਂਕ ਦੇਖੇ ਗਏ ਨੇ, ਕਿੱਥੇ ਕਿੱਥੇ ਰੇਹੜੀਆਂ ਫੜੀਆਂ ਜਗ੍ਹਾ ਲਗਾਈਆਂ ਜਾਣ।
ਜੀ ਬਿਲਕੁਲ, ਸਾਡੇ ਮਾਨਯੋਗ ਸੀ ਪੀ ਸਾਹਿਬ ਅਤੇ ਮਾਨਯੋਗ ਕਮਿਸ਼ਨਰ ਕਾਰਪੋਰੇਸ਼ਨ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜੇ ਇਹ ਕੰਮ ਚੱਲ ਰਿਹਾ, ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਅੱਜ ਸਾਡੇ ਜਿਹੜੇ ਨਗਰ ਨਿਗਮ ਦੇ ਹੈਗੇ ਨੇ ਸਰਦਾਰ ਮਨਦੀਪ ਸਿੰਘ ਹੁਣੀ, ਇਹਨਾਂ ਦੀ ਟੀਮ ਦੇ ਨਾਲ ਮਿਲ ਕੇ ਅਤੇ ਇਹ ਅਸੀਂ ਅਲੱਗ-ਅਲੱਗ ਥਾਵਾਂ ਦੇਖ ਰਹੇ ਹਾਂ ਜਿੱਥੇ ਕੋਈ ਲੋਕਾਂ ਨੂੰ ਜਿਹੜੇ ਫੜੀਆਂ ਲਾਉਣ ਦਾ ਜਾਂ ਕੋਈ ਹੋਰ ਕਿੱਦਾਂ ਵੀ ਪਾਰਕਿੰਗਾਂ ਵਗੈਰਾ ਕੋਈ ਨਵੀਆਂ ਕਿੱਥੇ ਬਣਾਉਣੀਆਂ ਨੇ, ਕਿੱਥੇ ਕੋਈ ਜਿਹੜੀਆਂ ਪਹਿਲੋਂ ਨੇ ਜਿੱਥੇ ਉਹਨਾਂ ਨੂੰ ਅਸੀਂ ਬੰਦ ਕਰਨੀਆਂ ਨੇ, ਉਹਦੇ 'ਤੇ ਕੰਮ ਚੱਲ ਰਿਹਾ। ਉਹਦੇ ਸਿਲਸਿਲੇ 'ਚ ਜੀ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਸਾਰੇ। ਅਸੀਂ ਪਾਰਕਿੰਗਾਂ ਵਗੈਰਾ ਦੇਖ ਰਹੇ ਹਾਂ ਜਿੱਥੇ ਕੋਈ ਆ ਰੇਹੜੀਆਂ ਵਗੈਰਾ ਲੱਗਣੀਆਂ ਨੇ, ਫੜੀਆਂ ਲੱਗਣੀਆਂ ਨੇ, ਸੰਡੇ ਮਾਰਕੀਟ ਜਿੱਥੇ ਲੱਗਣੀ ਹੈ, ਉਹ ਅਸੀਂ ਥਾਵਾਂ ਦੇਖ ਰਹੇ ਨੇ। ਅਸੀਂ ਕਈ ਥਾਵਾਂ ਦੇਖੀਆਂ ਵੀ ਨੇ, ਉਹਦੇ 'ਚ ਉਹ 'ਚ ਅਸੀਂ ਸਿਲੈਕਟ ਵੀ ਕੀਤੀਆਂ ਨੇ, ਪਰ ਉਹ ਅਸੀਂ ਜਿਹੜੀਆਂ ਥਾਵਾਂ ਸਿਲੈਕਟ ਕੀਤੀਆਂ ਨੇ ਉਹਦੇ 'ਚ ਅਸੀਂ ਅਜੇ ਆਪਣੇ ਜਿਹੜੇ ਸੀਨੀਅਰ ਆਫੀਸਰ ਨੇ ਸਾਡੇ, ਉਹਨਾਂ ਦੇ ਧਿਆਨ 'ਚ ਲਿਆਵਾਂਗੇ। ਫਿਰ ਉਸ ਤੋਂ ਬਾਅਦ ਜੋ ਵੀ ਅੱਗੇ ਸਾਨੂੰ ਹਦਾਇਤਾਂ ਹੋਣਗੀਆਂ ਉਹਦੇ ਮੁਤਾਬਕ ਅੱਗੇ ਕਰਾਂਗੇ।
ਕਿੱਦਾਂ ਸਰ, ਚੌਂਕ ਵਾਈਜ਼ ਕਿੱਦਾਂ ਚੌਂਕ ਤੋਂ ਲੈ ਕੇ ਦੂਸਰੇ ਚੌਂਕ ਤੱਕ ਰੇਹੜੀ ਲੱਗਦੀ ਆ, ਉਹਨਾਂ ਨੂੰ ਇੱਕ ਜਗ੍ਹਾ ਦਿੱਤੀ ਜਾਏਗੀ ਜਾਂ ਉਹ ਅਲੱਗ-ਅਲੱਗ ਚੀਜ਼ਾਂ ਹੋਣਗੀਆਂ? ਕਿੱਦਾਂ ਇੱਕੋ ਜਗ੍ਹਾ ਮਾਰਕੀਟ 'ਤੇ ਜਾਓ ਤਾਂ ਫੂਡ ਦੀ ਹੋਏਗੀ, ਦੂਜੀ ਮਾਰਕੀਟ 'ਤੇ ਕੱਪੜੇ ਦੇ, ਇੱਦਾਂ ਦਾ ਸਿਸਟਮ ਬਣਾਇਆ ਜਾਏਗਾ?
ਨਹੀਂ, ਕੋਸ਼ਿਸ਼ ਕਰ ਰਹੇ ਹਾਂ ਵੀ ਪ੍ਰੋਪਰ ਇਹਨੂੰ ਐਜ਼ ਡਿਸਪਲਨ ਦੇ ਵਿੱਚ ਮਤਲਬ ਕੀਤਾ ਜਾਵੇ। ਉਹ ਫਿਰ ਵੀ ਅੱਗੇ ਅੱਗੇ ਮੀਟਿੰਗ ਕਰਾਂਗੇ, ਜਿਵੇਂ ਵੀ ਕੋਈ ਕਲਰ ਦੇਣਾ ਕਿਸੇ ਮਾਰਕੀਟ ਨੂੰ ਜਾਂ ਕੁਛ ਵੀ ਦੇਣਾ, ਉਹ ਸਾਡੇ ਸੀਨੀਅਰ ਆਫੀਸਰ ਉਹਨੂੰ ਪ੍ਰੋਪਰ ਕਰਨਗੇ।
ਦੁਕਾਨਾਂ ਦੇ ਬਾਹਰ ਕਿਹੜੀਆਂ ਸਮਾਨ ਲਗਾਇਆ ਜਾਂਦਾ ਦੋ ਦੋ ਤਿੰਨ ਤਿੰਨ ਫੁੱਟ, ਉਹਨਾਂ ਵੀ ਕਿਹੜੇ ਟ੍ਰੈਫਿਕ ਦਾ ਹੁੰਦਾ, ਉਹਦੇ 'ਤੇ ਕੀ ਰਣਨੀਤੀ ਕੀਤੀ ਜਾ ਰਹੀ?
ਬਿਲਕੁਲ, ਜਿਹੜੇ ਕੋਈ ਇਨਕਰੋਚਮੈਂਟ ਕੀਤੀ ਹੈ ਕਿਸੇ ਨੇ, ਗਲਤ ਇਨਕਰੋਚਮੈਂਟ ਕੀਤੀ ਆ, ਉਹ 'ਤੇ ਜਿਹੜੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਏਗੀ।